ਗੁਰਦਾਸਪੁਰ ਲੋਕ ਸਭਾ ਸੀਟ ਬਣੀ ਕਾਂਗਰਸ ਦੀ ਮੁੱਛ ਦਾ ਸਵਾਲ। ਕਾਂਗਰਸ ਵੱਲੋਂ ਰੁੱਸਿਆਂ ਨੂੰ ਮਨਾਉਣ ਦਾ ਕੰਮ ਜਾਰੀ। ਦੁਬਾਰਾ ਇਸ ਸੀਟ ਤੇ ਦਬਦਬਾ ਬਣਾਉਣਾ ਚਾਹੁੰਦੀ ਹੈ ਕਾਂਗਰਸ। ਗੁਰਦਾਸਪੁਰ ਲੋਕ ਸਭਾ ਸੀਟ ਤੋਂ ਕਾਂਗਰਸ ਦੇ ਉਮੀਦਵਾਰ ਸੁਨੀਲ ਜਾਖੜ ਦੋ ਕੈਬਨਿਟ ਮੰਤਰੀਆਂ ਸੁਖਜਿੰਦਰ ਰੰਧਾਵਾ ਅਤੇ ਤ੍ਰਿਪਤ ਰਜਿੰਦਰ ਬਾਜਵਾ ਸਮੇਤ ਕਾਂਗਰਸ ਦੇ ਸਾਬਕਾ ਯੂਥ ਸੈਕਟਰੀ ਨਿਤਿਨ ਸ਼ਰਮਾ ਦੇ ਘਰ ਪੁੱਜੇ। ਇਸ ਮੌਕੇ ਉਹਨਾਂ ਦੇ ਨਾਲ ਗੁਰਦਾਸਪੁਰ ਦੇ ਐਮਐਲਏ ਬਰਿੰਦਰਮੀਤ ਸਿੰਘ ਪਾਹੜਾ ਅਤੇ ਬਟਾਲਾ ਕਾਂਗਰਸ ਦੇ ਸੀਨੀਅਰ ਨੇਤਾਵਾਂ ਨੇ ਨਿਤਿਨ ਸ਼ਰਮਾ ਨੂੰ ਪੁਰਾਣੇ ਗਿਲੇ ਸ਼ਿਕਵੇ ਭੁਲਾਉਣ ਅਤੇ ਕਾਂਗਰਸ ਨੂੰ ਜਿਤਾਉਣ ਲਈ ਮਨਾਇਆ। ਇਸ ਮੌਕੇ ਨਿਤਿਨ ਸ਼ਰਮਾ ਨੇ ਸ਼ਕਤੀ ਪ੍ਰਦਰਸ਼ਨ ਕਰਦੇ ਹੋਏ ਸਭ ਦਾ ਸਤਿਕਾਰ ਕੀਤਾ ਅਤੇ ਕਿਹਾ ਕਿ ਉਹ ਲੰਮੇ ਸਮੇਂ ਦੇ ਆਰਾਮ ਤੋਂ ਬਾਅਦ ਹੁਣ ਅਪਡੇਟ ਹੋਏ ਨੇ। ਉਹਨਾਂ ਦਾਅਵਾ ਕੀਤਾ ਕਿ ਉਹ ਸੁਨੀਲ ਜਾਖੜ ਦੀ ਵੱਡੀ ਲੀਡ ਲਈ ਕੋਈ ਕਸਰ ਨਹੀਂ ਛੱਡਣਗੇ। ਪੇਸ਼ ਹੈ ਨਿਤਿਨ ਸ਼ਰਮਾ ਨਾਲ ਬਿਊਰੋ ਕੋਰਸਪੋਂਡੈਂਟ ਰਸ਼ਪਾਲ ਸਿੰਘ ਦੀ ਖਾਸ ਗੱਲਬਾਤ।
NRI media ਤੇ ਦਰਸ਼ਕਾਂ ਦਾ ਸਵਾਗਤ ਹੈ ਜੀ ਤੇ ਮੈਂ ਹਾਂ ਰਸ਼ਪਾਲ ਸਿੰਘ। ਹੰਸਰਾਜ ਹੰਸ ਦੇ ਗਾਣੇ ਦੀਆਂ ਦੋ ਲਾਈਨਾਂ ਅੱਜ ਦੇ ਮਾਹੌਲ ਦੇ ਉੱਪਰ ਬਿਲਕੁਲ ਠੀਕ ਢੁਕਦੀਆਂ ਨੇ। ਉਹ ਗਾਣੇ ਦੇ ਦੋ ਬੋਲ ਸੀਗੇ, ਮੈਨੂੰ ਕੀ ਮਨਾਉਣਾ ਸੀ ਤੂੰ ਆਪ ਰੁੱਸ ਚੱਲਿਆ, ਮੈਨੂੰ ਸਮਝਾਉਣਾ ਸੀ ਤੂੰ ਆਪ ਉੱਠ ਚੱਲਿਆ, ਜੱਗ ਮਾਰਦਾ ਏ ਮਿਹਣੇ ਗਲ ਲਾਊ ਕੌਣ ਵੇ, ਜੇ ਆਪਾਂ ਦੋਵੇਂ ਰੁੱਸ ਬੈਠੇ ਤਾਂ ਮਨਾਊ ਕੌਣ ਵੇ। ਇਹ ਇਸ ਕਰਕੇ ਗਾਣਾ ਠੀਕ ਢੁਕਦਾ ਹੈ ਕਿਉਂਕਿ ਅੱਜ ਇਹ ਹਾਲਾਤ ਜਿਹੜੇ ਹੋਏ ਨੇ ਨਿਤਿਨ ਸ਼ਰਮਾ ਜੀ ਦੇ ਨਾਲ ਹੋਏ ਨੇ ਔਰ ਕਾਂਗਰਸ ਪਾਰਟੀ ਦੇ ਫਾਈਵ ਬ੍ਰਾਂਡ ਲੀਡਰ ਨੇ, ਨੌਜਵਾਨ ਜਿਹੜੇ ਨੇ ਉਹਨਾਂ ਦੀ ਦਿਲਾਂ ਦੀ ਧੜਕਣ ਨੇ ਔਰ ਇਹਨਾਂ ਤੋਂ ਇਲਾਵਾ ਜੇ ਕਹੀਏ ਤਾਂ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਬਹੁਤ ਵੱਡੀ ਲੀਡ ਬਟਾਲੇ ਸ਼ਹਿਰ ਦੇ ਵਿੱਚੋਂ ਕੱਢਣੀ ਕਾਂਗਰਸ ਪਾਰਟੀ ਵਾਸਤੇ ਬਹੁਤ ਟੇਢੀ ਖੀਰ ਹੈ। ਨਿਤਿਨ ਜੀ, NRI media ਤੇ ਸਵਾਗਤ ਹੈ ਜੀ ਤੁਹਾਡਾ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਦਰਸ਼ਕਾਂ ਨੂੰ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ।
ਨਿਤਿਨ ਜੀ, ਅੱਜ ਤੁਸੀਂ ਆਪਣੇ ਰੁੱਸੇ ਹੋਏ ਪਰਿਵਾਰ ਦੇ ਵਿੱਚ ਗਏ ਹੋ, ਯਾਨੀ ਕਿ ਤੁਸੀਂ ਰੁੱਸੇ ਸੀ, ਤੁਹਾਨੂੰ ਮਨਾਉਣ ਕੋਈ ਨਹੀਂ ਸੀ ਆਇਆ। ਜੇ ਅੱਜ ਮਨਾਉਣ ਆਏ ਨੇ ਤੇ ਪੂਰੇ ਦਿੱਗਜ ਜਿਹੜੀ ਹੈ, ਪੂਰੀ ਟੀਮ ਜਿਹੜੀ ਹੈ, ਉਹ ਤੁਹਾਨੂੰ ਮਨਾਉਣ ਵਾਸਤੇ ਆਈ ਹੈ। ਅੱਜ ਦੇ ਇਸ ਦਿਨ ਤੇ ਕੀ ਕਹਿੰਦੇ ਹੋ?
ਨਹੀਂ ਰਸ਼ਪਾਲ ਜੀ, ਜੇ ਤੁਸੀਂ ਮੇਰੀ ਗੱਲ ਤੇ ਯਕੀਨ ਕਰਦੇ ਹੋ ਜਾਂ ਬਾਕੀ ਸਾਰੇ ਸੀਨੀਅਰ ਲੀਡਰ ਵੀ ਖੜ੍ਹੇ ਨੇ, 1% ਵੀ ਮੇਰੀ ਕਿਹਦੇ ਨਾਲ ਨਾਰਾਜ਼ਗੀ, ਜਾਖੜ ਸਾਹਿਬ ਨਾਲ ਜਾਂ ਰੰਧਾਵਾ ਸਾਹਿਬ ਨਾਲ, ਕਿਸੇ ਨਾਲ ਨਹੀਂ। ਸਿਰਫ ਇਹ ਸੀ ਕਿ ਮੈਂ ਸਟੇਜ ਤੇ ਵੀ ਕਿਹਾ ਕਿ ਮੈਂ ਡੇਢ ਕੁ ਸਾਲ ਮੇਰੀ ਤਬੀਅਤ ਨਹੀਂ ਠੀਕ ਰਹੀ, ਉਹਦੇ ਕਰਕੇ ਮੈਡੀਸਿਨ ਵੀ ਚੱਲਦੀ ਸੀ ਤੇ ਮੈਂ ਐਕਟਿਵ ਨਹੀਂ ਹੋਇਆ। ਕੱਲ੍ਹ ਰਾਤੀ ਮੈਨੂੰ ਜਾਖੜ ਸਾਹਿਬ ਨੇ ਕਿਹਾ ਹੈ ਕਿ ਪ੍ਰੋਗਰਾਮ ਆਪਾਂ ਜਿਹੜਾ ਕੈਂਪੇਨ ਤੇਰੇ ਉੱਥੋਂ ਸ਼ੁਰੂ ਕਰਨੀ ਹੈ ਤੇ ਤੁਸੀਂ ਤਿਆਰੀ ਕਰੋ। ਕੈਂਪੇਨ ਅੱਜ ਸਟਾਰਟ ਹੋਈ, ਕੋਈ ਨਾਰਾਜ਼ਗੀ, ਕੋਈ ਗੁੱਸਾ ਗਿਲਾ ਨਹੀਂ। ਜਾਖੜ ਸਾਹਿਬ ਨੂੰ ਬਾਈ ਇਲੈਕਸ਼ਨ ਤੋਂ ਪਹਿਲੇ ਵੀ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਜੇ ਕਿਸੇ ਦੇ ਚੰਗੇ ਸੰਬੰਧ ਸੀ, ਜਦੋਂ ਉਹ ਲੀਡਰ ਆਫ ਆਪੋਜੀਸ਼ਨ ਸੀ, ਤੇ ਉਹ ਨਿਤਿਨ ਸ਼ਰਮਾ ਦੇ ਸੀ ਸਭ ਤੋਂ ਪਹਿਲੇ।
ਬਿਲਕੁਲ ਜੀ, ਅੱਜ ਦੋ ਦੋ ਕੈਬਨਿਟ ਮਿਨਿਸਟਰ ਤੁਹਾਡੇ ਕੋਲ ਪਹੁੰਚਦੇ ਨੇ। ਕੈਬਨਿਟ ਮਿਨਿਸਟਰ ਸੁਖਜਿੰਦਰ ਸਿੰਘ ਰੰਧਾਵਾ ਆਉਂਦੇ ਨੇ, ਕੈਬਨਿਟ ਮਿਨਿਸਟਰ ਜਿਹੜੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਆਉਂਦੇ ਨੇ। ਉਸ ਤੋਂ ਇਲਾਵਾ ਜਿਹੜੇ ਨੇ ਹੁਣ ਲੋਕ ਸਭਾ ਤੋਂ ਜਿਹੜੇ ਉਮੀਦਵਾਰ ਜ਼ਿਲ੍ਹਾ ਗੁਰਦਾਸਪੁਰ ਤੋਂ ਨੇ ਸੁਨੀਲ ਜਾਖੜ ਜੀ, ਉਹ ਵੀ ਤੁਹਾਡੇ ਕੋਲ ਆਉਂਦੇ ਨੇ। ਉਸ ਬਹੁਤ ਸਾਰੇ ਜਿਹੜੇ ਐਮਐਲਏ ਨੇ ਉਹ ਵੀ ਇੱਥੇ ਸਟੇਜ ਤੇ ਹਾਜ਼ਰ ਨੇ। ਬਟਾਲੇ ਸ਼ਹਿਰ ਦੀ ਗੱਲ ਕਰਾਂ ਤਾਂ ਪੂਰੇ ਨੇਤਾਗਣ, ਜਿਹੜੀ ਕਾਂਗਰਸ ਦੀ ਕਰੀਮ ਹੈ, ਉਹ ਵੀ ਤੁਹਾਡੀ ਸਟੇਜ ਦੇ ਉੱਪਰ ਜਿਹੜੀ ਹੈ ਦਿਖਾਈ ਦਿੱਤੀ ਹੈ। ਇਸ ਪਿਆਰ ਦੀ ਵਜ੍ਹਾ ਕੀ ਹੈ?
ਦੇਖੋ, ਮੈਂ ਪਹਿਲੇ ਹੀ ਸਟੇਜ ਤੇ ਵੀ ਇਹ ਗੱਲ ਕਹੀ ਹੈ, ਸਾਰਿਆਂ ਦੇ ਸਾਹਮਣੇ ਕਹੀ ਹੈ ਕਿ ਮੇਰੇ ਜਿਹੜੇ ਸੰਬੰਧ ਨੇ, ਦੇਖੋ, ਇੱਥੇ ਮੈਂ ਜੰਮਿਆ, ਇੱਥੇ ਮੈਂ ਪਲਿਆ, ਮੇਰੇ ਦਾਦਾ ਜੀ, ਉਹਨਾਂ ਦੇ ਭਰਾ ਸਾਰੇ, ਸਾਡੇ ਸਾਰੇ ਪਰਿਵਾਰ ਇੱਥੇ ਨੇ, ਰਿਸ਼ਤੇਦਾਰੀ ਇੱਥੇ ਹੈ, ਮੇਰੀ ਯਾਰੀ ਦੋਸਤੀ ਇੱਥੇ ਹੈ, ਮੈਂ ਇੰਨੀਆਂ ਛੋਟੀਆਂ ਛੋਟੀਆਂ ਗਲੀਆਂ 'ਚ ਖੇਲਿਆ ਵਾਂ, ਮੇਰਾ ਫਰੈਂਡ ਸਰਕਲ ਸਾਰਾ ਇੱਥੇ ਹੈ। ਔਰ ਸਭ ਤੋਂ ਵੱਡੀ ਗੱਲ ਕਿ ਜਦੋਂ ਦਾ ਮੈਂ ਸਿਆਸਤ 'ਚ ਆਇਆ, ਮੈਂ ਕਿਸੇ ਨੂੰ ਵੀ ਐਜ਼ ਸਿਆਸੀ ਲੀਡਰ ਨਹੀਂ ਟਰੀਟ ਕੀਤਾ, ਮੈਂ ਸਾਰਿਆਂ ਨੂੰ ਭਰਾਵਾਂ ਵਾਂਗੂ ਟਰੀਟ ਕੀਤਾ। ਔਰ ਉਹਦਾ ਅੱਜ ਇਹ ਨਤੀਜਾ ਹੈ ਕਿ ਮੈਂ ਪਿਛਲੇ 1.5 ਸਾਲ ਤੋਂ ਕਿਸੇ ਦੇ ਰਾਬਤੇ 'ਚ ਬਹੁਤ ਘੱਟ ਸੀ, ਪਰ ਫਿਰ ਵੀ ਇੱਕ ਆਵਾਜ਼ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੁੰਡਿਆਂ ਨੇ, ਸੀਨੀਅਰ ਸਾਡੇ ਪੰਚ ਸਰਪੰਚ ਸਾਹਿਬਾਨ ਜਾਂ ਸਾਡੇ ਸਾਰੇ ਜਿਹੜੇ ਸਿਟੀ ਦੇ ਸੀਨੀਅਰ ਲੀਡਰ ਨੇ, ਉਹ ਸਾਰੇ ਪਹੁੰਚੇ ਨੇ। ਮੈਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਨਿਤਿਨ ਜੀ, ਤੁਸੀਂ ਕਹਿ ਰਹੇ ਹੋ ਇੱਕ ਆਵਾਜ਼ ਤੇ ਸਾਰੇ ਜਣੇ ਇਕੱਠੇ ਹੋਏ ਨੇ। ਸਿਆਸਤ ਦੇ ਵਿੱਚ ਤੁਹਾਡਾ ਗੁਰੂ ਕੌਣ ਹੈ? ਕਿਹਨੂੰ ਤੁਸੀਂ ਆਪਣਾ ਲੀਡ ਰੋਲ ਮੰਨਦੇ ਹੋ ਸਿਆਸਤ ਦੇ ਵਿੱਚ?
ਦੇਖੋ, ਲੀਡ ਰੋਲ ਤੇ ਦੇਖੋ ਸਾਡੇ ਰਾਹੁਲ ਗਾਂਧੀ ਜੀ ਨੇ, ਜਦੋਂ ਦੇ ਉਹ ਆਏ ਨੇ, ਉਹਨਾਂ ਨੇ ਯੂਥ ਨੂੰ ਪ੍ਰਮੋਟ ਕਰਨਾ ਸ਼ੁਰੂ ਕੀਤਾ, ਅਸੀਂ ਉਹਨਾਂ ਨੂੰ ਫੋਲੋ ਕਰਨੇ ਆ। ਬਾਕੀ ਕਾਂਗਰਸ 'ਚ ਜੇ ਰੋਲ ਮਾਡਲ ਦੀ ਗੱਲ ਕਰੀਏ ਤੇ ਸਾਡੇ ਕੋਲ ਲੀਡਰਾਂ ਦੀ ਭਰਮਾਰ ਹੈ। ਹਰ ਕਿਸੇ ਲੀਡਰ ਕੋਲੋਂ ਸਾਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ।
ਬਿਲਕੁਲ ਸਿੱਖਣ ਨੂੰ ਮਿਲਦਾ। ਅੱਜ ਮੈਨੂੰ ਇੱਕ ਨਿਤਿਨ ਜੀ ਗੱਲ ਦੱਸੋ, ਤੁਸੀਂ ਇੱਕ ਆਵਾਜ਼ ਨਾਲ ਕਹਿੰਦੇ ਹੋ ਕਿ ਸਾਰਾ ਬਟਾਲਾ ਇਕੱਠਾ ਹੋ ਗਿਆ, ਬਟਾਲੇ ਦੇ ਵਿੱਚੋਂ ਅਸ਼ਵਨੀ ਸੇਖੜੀ ਜਿਹੜੇ ਆ ਉਹ ਤੁਹਾਡੀ ਸਟੇਜ ਤੇ ਨਹੀਂ ਆਏ, ਕੀ ਕਾਰਨ?
ਨਹੀਂ, ਦੇਖੋ, ਫੈਕਟ ਦੱਸਣ ਲੱਗਾ ਤੁਹਾਨੂੰ, ਮੈਂ ਪਰਸਨਲੀ ਉਹਨਾਂ ਨੂੰ ਕੱਲ੍ਹ ਵੀ ਇਨਵਾਈਟ ਕੀਤਾ ਸੀ, ਪਰਸੋਂ ਵੀ ਇਨਵਾਈਟ ਕੀਤਾ ਸੀ। ਉਸ ਤੋਂ ਬਾਅਦ ਉਹਨਾਂ ਦੇ ਵੀ ਮੈਨੂੰ ਦੋ ਚਾਰ ਵਾਰੀ ਫੋਨ ਆਏ ਹੈ, ਮੈਂ ਵੀ ਦੋ ਚਾਰ ਵਾਰੀ ਕੀਤੇ ਹੈ ਔਰ ਬੜੇ ਵਧੀਆ ਮਾਹੌਲ 'ਚ ਸਾਡੀ ਗੱਲ ਹੋਈ ਹੈ। ਕੋਈ ਸਾਡੇ ਵਿੱਚ ਡਿਫਰੈਂਸ ਨਹੀਂ। ਲੋਕ ਸਭਾ ਦੀ ਇਲੈਕਸ਼ਨ ਨੂੰ ਲੈ ਕੇ ਅਸੀਂ ਕਮਿਟਡ ਹਾਂ, ਸੇਖੜੀ ਸਾਹਿਬ ਵੀ ਕਮਿਟਡ ਨੇ, ਮੈਂ ਵੀ ਕਮਿਟਡ ਹਾਂ। ਔਰ ਉਹਨਾਂ ਨੇ ਇਹ ਕਿਹਾ ਸੀਗਾ ਕਿ ਨਿਤਿਨ, ਦੋ ਪ੍ਰੋਗਰਾਮ ਰੱਖ ਲਏ ਨੇ, ਤੂੰ ਉਧਰ ਵਾਲਾ ਪ੍ਰੋਗਰਾਮ ਜਿਹੜਾ ਵਾ ਉਹ ਕਾਮਯਾਬ ਕਰ ਤੇ ਮੈਂ ਜਿਹੜਾ ਆਪਣੇ ਵਾਲਾ ਪ੍ਰੋਗਰਾਮ ਸਾਂਭਣਾ ਤੇ ਮੈਂ ਕਾਮਯਾਬ ਕਰਨਾ। ਅਸੀਂ ਇਹ ਰੋਲ ਡਿਵਾਈਡ ਕਰਕੇ ਚੱਲੇ ਹਾਂ, ਇਹ ਨਹੀਂ ਹੈਗਾ ਕਿ ਸੇਖੜੀ ਸਾਹਿਬ ਇੱਥੇ ਨਹੀਂ ਆਏ।
ਨਿਤਿਨ ਜੀ, ਇਹ ਦਿਲ ਨੂੰ ਦਿਲਾਸਾ ਦੇਣ ਵਾਲੀ ਗੱਲ ਹੈ ਔਰ ਅਲਫਾਜ਼ਾਂ ਦਾ ਹੇਰ ਫੇਰ ਹੈ ਥੋੜ੍ਹਾ ਜਿਹਾ। ਆਹ ਦੇਖੋ, ਇਸ ਵੇਲੇ ਜੇ ਮੈਂ ਗੱਲ ਕਰਾਂ ਤਾਂ ਸਾਰੀ ਜਿਹੜੀ ਕਰੀਮ ਹੈ ਕਾਂਗਰਸ ਦੀ, ਨੇਤਾਗਣ ਨੇ, ਜਿਹੜੇ ਕਾਂਗਰਸ ਦੇ ਲੀਡਰ ਨੇ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਕਾਂਗਰਸ ਪਾਰਟੀ ਨੂੰ ਦਿੱਤੀ ਹੈ ਬਟਾਲੇ ਵਾਲੇ, ਉਹ ਤਾਂ ਸਾਰੇ ਇੱਥੇ ਬੈਠੇ ਨੇ। ਤਾਂ ਫਿਰ ਉਧਰਲੇ ਬੰਨੇ ਸੇਖੜੀ ਸਾਹਿਬ ਕਿਹਨਾਂ ਦੇ ਨਾਲ ਪ੍ਰੋਗਰਾਮ ਕਰ ਰਹੇ ਨੇ?
ਨਹੀਂ, ਦੇਖੋ, ਮੈਂ ਤੁਹਾਨੂੰ ਦੱਸਿਆ ਕਿ ਜਿਨ੍ਹਾਂ ਨਾਲ ਮੇਰੇ ਰਿਲੇਸ਼ਨ ਨੇ, ਇਹਨਾਂ ਸਾਰਿਆਂ ਦੇ ਮੈਂ ਹੱਥਾਂ 'ਚ
ਮੈਂ ਸਵਾਲ ਇਹ ਕੀਤਾ ਜੀ, ਹੋਰ ਵੀ ਇਹਨਾਂ ਤੋਂ ਇਲਾਵਾ ਲੀਡਰ ਹੈਗੇ ਨੇ ਹੁਣ ਬਟਾਲੇ ਦੇ ਵਿੱਚ?
ਮੈਨੂੰ ਤਾਂ ਲੱਗਦਾ ਹੈ ਜੀ, ਮੈਨੂੰ ਸਾਰੀ ਕਾਂਗਰਸ ਦਾ ਆਸ਼ੀਰਵਾਦ ਪ੍ਰਾਪਤ ਹੈ ਤੇ ਸਾਰੀ ਕਾਂਗਰਸ ਇੱਥੇ ਆਈ ਹੈ ਜੀ, ਯੂਥ ਕਾਂਗਰਸ ਵੀ ਆਈ ਹੈ।
1.5 ਸਾਲ ਤੋਂ ਇਹ ਚਿਹਰਾ ਜਿਹੜਾ ਸੀਗਾ ਨਾ, ਬੜਾ ਕਾਂਗਰਸ ਪਾਰਟੀ ਵਾਸਤੇ ਜਿਹੜਾ ਸੀ, ਐਸਾ ਚਿਹਰਾ ਸੀ ਜਿਹੜਾ ਕਮਾਂਡ ਅੱਗੇ ਹੋ ਕੇ ਕਰਦਾ ਸੀ, ਇਹ ਗਾਇਬ ਸੀ। ਕੀ ਵਜ੍ਹਾ ਕੀ ਹੈ? ਅੰਦਰੋਂ ਕਿਹਦੇ ਨਾਲ ਚੁਭਨ ਸੀ, ਮਤਲਬ ਕਿਹਦੇ ਤੋਂ ਤੁਹਾਨੂੰ ਗਿਲਾ ਸੀ ਜਿਹਦੇ ਕਰਕੇ ਪਾਰਟੀ ਤੋਂ ਥੋੜ੍ਹਾ ਜਿਹਾ ਚਿਹਰਾ ਤੁਸੀਂ ਜਿਹੜਾ ਸਾਈਡ ਤੇ ਕੀਤਾ?
ਤੁਸੀਂ ਸੁਣਿਆ ਹੋਵੇਗਾ, ਜਦੋਂ ਕਾਰ ਕੋਈ ਲਾਂਚ ਕਰਦੇ ਨੇ ਨਾ, ਜਾਂ ਕੋਈ ਮੋਬਾਈਲ ਲਾਂਚ ਕਰਦਾ ਸੈਮਸੰਗ ਜਾਂ ਐਪਲ, ਉਹ ਕਹਿੰਦੇ ਆ 6th generation, 5th generation model ਆ ਗਿਆ ਜੀ। ਹੋਂਡਾ ਸਿਵਿਕ ਆਈ ਹੈ, 10th generation model ਆ ਗਿਆ ਜੀ। ਇਹ 1.5 ਸਾਲ 'ਚ ਮੇਰੀ ਰੀਬੂਟਿੰਗ ਹੀ ਹੋਈ ਹੈ। ਮੇਰੀ ਤਬੀਅਤ, ਮੈਂ ਆਪਣੇ ਆਪ ਨੂੰ ਦਰੁਸਤ ਕੀਤਾ ਹੈ, ਕੁਝ ਕਮੀਆਂ ਸੀ ਕਾਫੀ ਮੇਰੇ 'ਚ, ਮੈਂ ਕੱਢੀਆਂ ਨੇ।
ਅਪਡੇਟ ਹੋ ਕੇ ਕਿਹੜੀ ਜਨਰੇਸ਼ਨ ਚ ਆਏ?
ਇਹ ਸੈਕੰਡ ਜਨਰੇਸ਼ਨ ਆ ਗਈ ਹੈ ਜੀ ਨਿਤਿਨ ਸ਼ਰਮਾ ਦੀ, ਕਾਫੀ ਸੁਧਾਰ ਕੀਤੇ ਨੇ।
ਸਾਡੇ ਨਾਲ ਹੋਰ ਵੀ ਅਕਾਲੀ ਆਪਣੇ ਕਾਂਗਰਸ ਪਾਰਟੀ ਦੇ ਦਿੱਗਜ ਲੀਡਰ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸੇਠ ਸਾਹਿਬ, ਅੱਜ ਜੋ ਇਹ ਪ੍ਰੋਗਰਾਮ ਉਲੀਕਿਆ ਗਿਆ ਸੀਗਾ ਨਿਤਿਨ ਜੀ ਵੱਲੋਂ, ਇਸ ਪ੍ਰੋਗਰਾਮ ਬਾਰੇ ਕੀ ਕਹਿਣਾ?
ਠੀਕ ਉਲੀਕਿਆ ਗਿਆ। ਇਹਦਾ ਸਾਨੂੰ ਟੈਲੀਫੋਨ ਆਇਆ ਸੀ ਮੋਬਾਈਲ ਦੇ ਉੱਤੇ, ਭਾਜੀ ਮੇਰੇ ਜਾਖੜ ਸਾਹਿਬ ਆ ਰਹੇ ਆ, ਤੇ ਜਾਖੜ ਸਾਹਿਬ ਦੇ ਅਸੀਂ ਇਹਨਾਂ ਦੇ ਸਾਰੇ ਇੱਥੇ ਇਕੱਠੇ ਹੋ ਕੇ ਆ ਗਏ ਆ। ਜੋ ਵੀ ਇਹਨੇ ਪ੍ਰੋਗਰਾਮ ਕੀਤਾ, ਬੜਾ ਅੱਛਾ ਕੀਤਾ ਵਾ। ਸਾਰੇ ਸਾਡੇ ਸਾਥੀ ਵੀ ਆਏ ਆ, ਪਿੰਡਾਂ 'ਚੋਂ ਵੀ ਇਹਨੇ ਸੱਦੇ ਆਪਣੇ ਯਾਰ ਦੋਸਤ ਜਿਹੜੇ ਕਾਲਜ ਟਾਈਮ ਦੇ ਵੀ ਸੀਗੇ। ਤੇ
ਅੱਛਾ, ਤੁਹਾਡਾ ਇੱਕ ਬੜਾ ਪਿਆਰਾ ਲੀਡਰ ਸੀ, ਬੜਾ ਪਿਆਰ ਸੀ ਉਹਦੇ ਨਾਲ ਤੁਹਾਡਾ, ਅਸ਼ਵਨੀ ਸੇਖੜੀ, ਉਹ ਅੱਜ ਆਏ ਨਹੀਂ ਜਾਂ ਇੱਥੋਂ ਕੋਈ ਐਸੀ ਗੱਲਬਾਤ ਸੀ ਕਿ ਉਹ ਨਾ ਬੁਲਾਇਆ ਜਾਵੇ ਤਾਂ ਅਸੀਂ ਆਵਾਂਗੇ, ਇਦਾਂ ਦੀ ਕੰਡੀਸ਼ਨ?
ਨਹੀਂ, ਉਹਨੇ ਆਪਣੇ ਘਰ ਦੇ ਵਿੱਚ ਪ੍ਰੋਗਰਾਮ ਰੱਖਿਆ ਦਾ ਸੀਗਾ ਅੱਜ, ਇਸ ਕਰਕੇ ਨਹੀਂ ਆਇਆ। ਵੈਸੇ ਸਾਡਾ ਛੋਟਾ ਭਰਾ ਵਾ, ਸਾਡੀ ਉਹਦੇ ਨਾਲ ਕੋਈ ਨਾਰਾਜ਼ਗੀ ਨਹੀਂ ਹੈਗੀ।
ਅੱਛਾ ਸੇਠ ਸਾਹਿਬ, ਇਸ ਵੇਲੇ ਬਟਾਲੇ ਦੇ ਵਿੱਚ ਹੁਣ ਦੌਰ ਚੱਲ ਚੁੱਕਾ ਹੈ, ਇਲੈਕਸ਼ਨਾਂ ਦੀ ਤਿਆਰੀ ਹੈ, ਇਲੈਕਸ਼ਨਾਂ ਦਾ ਆਗਾਜ਼ ਬਿਗਲ ਵੱਜ ਚੁੱਕਾ ਹੈ। ਕਾਂਗਰਸ ਪਾਰਟੀ ਨੇ ਆਪਣਾ ਜਿਹੜਾ ਸੀ ਚਿਹਰਾ ਅੱਗੇ ਪੇਸ਼ ਕਰ ਦਿੱਤਾ ਹੈ। ਵਿਰੋਧੀ ਧਿਰਾਂ ਕਹਿ ਰਹੀਆਂ ਨੇ ਕਿ ਅਸੀਂ ਕੋਈ ਐਸਾ ਚਿਹਰਾ ਲੈ ਕੇ ਆਵਾਂਗੇ ਜਿਹਦੇ ਨਾਲ ਵੋਟ ਬੈਂਕ ਸਾਰੇ ਦਾ ਸਾਰਾ ਬੀਜੇਪੀ ਕੋਲ ਚਲਾ ਜਾਏਗਾ ਔਰ ਬੀਜੇਪੀ ਸੀਟ ਜਿੱਤੇਗੀ।
ਵੇਖੋ ਜੀ, ਇਹ ਕੋਈ ਐਡੀ ਵੱਡੀ ਗੱਲ ਨਹੀਂ ਹੈਗੀ। ਕਈ ਆਉਂਦੇ ਆ, ਅੱਗੇ ਵੀ ਤੁਹਾਡੇ ਸਾਹਮਣੇ ਕਈ ਆਏ ਆ, ਵਿਨੋਦ ਖੰਨਾ ਜੀ ਆਏ ਸੀ, ਮਗਰ ਵੋਟਾਂ ਲੋਕਾਂ ਨੇ ਪਾਉਣੀਆਂ। ਜਾਖੜ ਸਾਹਿਬ ਨੇ ਆਪਣੇ 1 ਸਾਲ 4 ਮਹੀਨਿਆਂ ਦੇ ਵਿੱਚ ਜਿੰਨਾ ਕੰਮ ਕੀਤਾ, ਜਿੰਨੇ ਪੈਸੇ ਦਵਾਏ ਆ, ਬਾਜਵਾ ਸਾਹਿਬ ਨਾਲ ਲੱਗੇ ਆ, ਇਹਨਾਂ ਨੇ ਇੱਥੇ ਬਟਾਲੇ ਦੇ ਵਿੱਚ ਲਿਆਂਦੇ ਆ, ਜਿੰਨਾ ਤੁਸੀਂ ਵੀ ਵੇਖੀਆਂ, ਤਿੰਨ ਚਾਰ ਸੜਕਾਂ ਤੇ ਬਣ ਹੀ ਚੁੱਕੀਆਂ ਵਾ।
ਜੀ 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 ਸਾਡੇ ਨਾਲ ਹੋਰ ਵੀ ਕਾਂਗਰਸ ਪਾਰਟੀ ਦੇ ਦਿੱਗਜ ਲੀਡਰ ਨੇ, ਪਵਨ ਕੁਮਾਰ ਪੰਮਾ ਜੀ। ਪੰਮਾ ਜੀ, ਕਾਂਗਰਸ ਦਾ ਜੇਤੂ ਰੱਥ, ਦਾਅਵਾ ਕੀਤਾ ਜਾ ਰਿਹਾ ਅਕਾਲੀ ਦਲ ਵੱਲੋਂ ਔਰ ਬੀਜੇਪੀ ਵੱਲੋਂ ਵੀ ਇਹ ਰੱਥ ਅਸੀਂ ਰੋਕਾਂਗੇ। ਤੁਹਾਨੂੰ ਲੱਗਦਾ ਹੈ ਰੱਥ ਰੁਕੇਗਾ?
ਐਸੀ ਕੋਈ ਗੱਲ ਹੀ ਹੈ ਨਹੀਂ, ਕਿਉਂਕਿ ਮੋਦੀ ਦਾ ਜਿਹੜੇ ਲਿਫਾਫੇਬਾਜ਼ੀ ਸੀ, ਉਹ ਸਾਰੇ ਮੁਲਕ ਵੇਖ ਚੁੱਕਾ ਹੈ, ਪੰਜਾਬ ਦੇ ਲੋਕੀ ਵੇਖ ਚੁੱਕੇ ਹਨ। ਜਿਹੜੇ ਸਾਡੇ ਕੈਂਡੀਡੇਟ ਨੇ, ਉਹ ਬੜੀ ਵੱਧ ਗਿਣਤੀ ਨਾਲ ਇੱਥੋਂ ਅਸੀਂ ਜਿਤਾ ਕੇ ਭੇਜਣਾ ਉਹਨਾਂ ਨੂੰ। ਔਰ ਬੀਜੇਪੀ ਨੇ ਤਾਂ ਤੁਹਾਨੂੰ ਪਤਾ ਹੀ ਆ, ਅਜੇ ਤੱਕ ਕੋਈ ਕੈਂਡੀਡੇਟ ਹੀ ਜਿਹੜਾ ਕਲੀਅਰ ਨਹੀਂ ਕਰ ਸਕੇ। ਜਿਹੜੀ ਪਾਰਟੀ ਅੱਜ ਤੱਕ ਕੈਂਡੀਡੇਟ ਹੀ ਨਹੀਂ ਕਲੀਅਰ ਕਰ ਸਕੀ, ਉਹ ਸਾਡੇ ਨਾਲ ਮੁਕਾਬਲਾ ਕਿੱਥੋਂ ਕਰੇਗੀ?
ਪੰਮਾ ਜੀ, ਬਟਾਲੇ ਦੇ ਵਿੱਚ ਕਾਂਗਰਸ ਪਾਰਟੀ ਨੂੰ ਜਿਹੜੀ ਗੁੱਟਬਾਜ਼ੀ ਹੈ, ਇਹਦਾ ਕੋਈ ਨੁਕਸਾਨ ਹੋ ਸਕਦਾ ਹੈ?
ਮੈਂ ਸਮਝਦਾ ਗੁੱਟਬਾਜ਼ੀ ਨਾਲ ਵੱਧ ਵੋਟਾਂ ਪੈਣਗੀਆਂ। ਅਸੀਂ ਆਪਣਾ ਕੰਮ ਕਰਨਗੇ, ਦੂਜਾ ਧੜਾ ਆਪਣਾ ਕੰਮ ਕਰੇਗਾ, ਕਾਂਗਰਸ ਨੂੰ ਵੱਧ ਵੋਟਾਂ ਪੈਣਗੀਆਂ।
ਕਾਂਗਰਸ ਨੂੰ ਵੱਧ ਵੋਟਾਂ ਪੈਣਗੀਆਂ। ਵੈਸੇ ਆਈਡੀਆ ਇਹ ਪੁਰਾਣੇ ਲੀਡਰਾਂ ਦਾ ਹੈ ਕਿ ਦੋਵਾਂ ਦੀ ਪਿੱਠ ਤੇ ਹੱਥ ਰੱਖ ਦਿੰਦੇ ਸੀ, ਦੋ ਜਾਣਿਆਂ ਨੂੰ ਤਿਆਰ ਕਰਕੇ ਰੱਖ ਦਿੰਦੇ ਸੀ, ਦੋਵੇਂ ਜ਼ੋਰ ਲਾਉਂਦੇ ਸੀ ਤੇ ਫਾਇਦਾ ਵੱਧ ਮਿਲਦਾ ਸੀ। ਡਬਲ ਸਿਲੰਡਰ ਗੱਡੀ ਹੋ ਗਈ ਹੁਣ।
ਤੁਸੀਂ ਮਨਜੀਤ ਹੰਸਪਾਲ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਇਸ ਮੌਕੇ ਦੇ ਉੱਤੇ ਕਿ ਜਦੋਂ ਕਾਂਗਰਸ ਪਾਰਟੀ ਜਿਹੜੀ ਆ ਦਾਅਵਾ ਕਰ ਰਹੀ ਹੈ ਕਿ ਅਸੀਂ ਜਿੱਤਾਂਗੇ, ਕਾਂਗਰਸ ਪਾਰਟੀ ਦੀ ਲੀਡ ਕੈਸੀ ਹੋਈ?
ਦੇਖੋ, ਕਾਂਗਰਸ ਨੇ ਜਿੱਤਣਾ ਹੀ ਜਿੱਤਣਾ, ਕਿਉਂਕਿ ਜਿਹੜਾ ਪਿਛਲੇ 5 ਸਾਲ ਦੀ ਕਾਰਗੁਜ਼ਾਰੀ ਆ ਮੋਦੀ ਸਰਕਾਰ ਦੀ, ਉਹ ਤੋਂ ਆਮ ਲੋਕ ਬੜੀ ਦੁਖੀ ਆ। ਇਸ ਕਰਕੇ ਉਹਨਾਂ ਨੇ, ਪੰਜਾਬ ਦੇ ਲੋਕਾਂ ਨੇ ਹਮੇਸ਼ਾ ਫੈਸਲਾ ਕੁਨ ਲੜਾਈ ਲੜੀ ਆ ਤੇ ਐਤਕਾਂ ਵੀ ਫੈਸਲਾ ਕੁਨ ਲੜਾਈ ਪੰਜਾਬ ਦੇ ਲੋਕਾਂ ਇੱਥੋਂ ਸਭ ਤੋਂ ਵੱਧ ਮੋਦੀ ਨੂੰ ਧੱਕਾ ਇੱਥੋਂ ਲਾ ਕੇ punjabi ਭੇਜਣਗੇ।
ਮੁੱਦਾ ਕੀ ਹੋਏਗਾ ਮਨਜੀਤ ਜੀ? ਮੁੱਦਾ, ਵੱਡਾ ਮੁੱਦਾ, ਜਿਹੜੇ ਮੁੱਦੇ ਤੇ ਆਪਾਂ ਨੂੰ ਲੱਗੇ ਕਿ ਲੋਕ ਜਾਗਰੂਕ ਹੋਣਗੇ ਕਿ ਜਾਂ ਲੋਕ ਸਿਰਫ ਪੁਰਾਣੇ ਪੁਰਾਣੇ ਉਸੇ ਅੰਦਾਜ਼ 'ਚ, ਉਸੇ ਹੀ ਦੌਰ 'ਚ ਚਲੇ ਜਾਣਗੇ?
ਮੁੱਦਾ ਇਹ ਹੋਏਗਾ ਕਿ ਲੋਕੀ ਬੜੇ ਜਾਗਰੂਕ ਆ ਤੁਹਾਡੇ ਰਾਹੀਂ, ਪ੍ਰੈਸ ਦੇ ਰਾਹੀਂ। ਮੁੱਦਾ ਇਹੋ ਹੀ ਹੋਣਾ ਜਿਹੜਾ 5 ਸਾਲ ਝੂਠ ਬੋਲਿਆ ਗਿਆ ਨੌਜਵਾਨਾਂ ਨਾਲ, ਕਿਸਾਨਾਂ ਨਾਲ, ਇਹ ਲੋਕਾਂ ਨੂੰ ਪਤਾ ਲੱਗ ਗਿਆ। ਨੰਬਰ 2, ਅੱਜ ਤੁਸੀਂ ਦੇਖੋ ਕਿ ਮੋਦੀ ਦੀ ਕੋਈ ਸਪੀਚ ਸੁਣ ਲਓ ਵੱਡੀ ਤੋਂ ਵੱਡੀ ਰੈਲੀ ਦੇ ਵਿੱਚ, ਉਹ ਬਜਾਏ ਆਪਣਾ ਕੁਝ ਕੀਤਾ ਹੋਇਆ ਦੱਸਣ ਦੀ ਬਜਾਏ ਪਾਕਿਸਤਾਨ ਨੂੰ ਗਾਲਾਂ ਕੱਢੀ ਜਾਂਦਾ। ਉਹ ਚਾਹੁੰਦਾ ਪਾਕਿਸਤਾਨ ਨੂੰ ਗਾਲਾਂ ਕੱਢ ਕੇ ਸ਼ਾਇਦ ਇਹ ਦੇਸ਼ ਦੀ ਜਨਤਾ ਮੈਨੂੰ ਵੋਟਾਂ ਪਾ ਦੇ, ਪਰ ਕਾਂਗਰਸ ਦੀ ਜਿਹੜੀਆਂ ਨੀਤੀਆਂ ਨੇ ਉਹ ਕੰਮ ਕਰ ਰਹੀਆਂ ਨੇ। ਕਾਂਗਰਸ ਨੇ ਜਿਹੜਾ ਨਿਆਂ ਨੀਤੀ ਦਿੱਤੀ ਹੈ ਗਰੀਬਾਂ ਵਾਸਤੇ, ਉਹ ਬੜੀ ਇਫੈਕਟਿਵ ਰਹੇਗੀ।
ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਬਬਲੂ ਜੀ ਵੀ ਸਾਡੇ ਨਾਲ ਨੇ, ਹਲਕਾ ਫਤਿਹਗੜ੍ਹ ਚੂੜੀਆਂ ਤੋਂ ਨੇ। ਬਬਲੂ ਜੀ, ਆਪ ਜੀ ਦਾ ਪੂਰਾ ਨਾਮ?
ਸੁਰੇਸ਼ ਵਰਮਾ ਜੀ।
ਵਰਮਾ ਜੀ, ਤੁਸੀਂ ਹਲਕਾ ਫਤਿਹਗੜ੍ਹ ਚੂੜੀਆਂ ਦੀ ਆਪਾਂ ਗੱਲ ਕਰੀਏ ਤਾਂ ਜਦੋਂ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਐਮਐਲਏ ਦੀ ਇਲੈਕਸ਼ਨ ਦੀ ਜਿੱਤ ਹੋਈ ਸੀ, ਬੜਾ ਥੋੜ੍ਹਾ ਜਿਹਾ ਮਾਰਜਨ ਸੀ, ਕੋਈ ਬਹੁਤਾ ਲੰਮਾ ਚੌੜਾ ਮਾਰਜਨ ਨਹੀਂ ਸੀ। ਜਦੋਂ ਆ ਗਈ ਸੀ ਲੋਕ ਸਭਾ ਦੀ ਇਲੈਕਸ਼ਨ, ਉਦੋਂ ਮਾਰਜਨ ਵਧਿਆ ਸੀ। ਉਹਦਾ ਕਾਰਨ ਇਹ ਸੀ ਕਿ ਪੂਰੀ ਪੰਜਾਬ ਸਰਕਾਰ ਜਿਹੜੀ ਹੈ ਉਹਨੇ ਆਣ ਕੇ ਇਹ ਜਿਮਨੀ ਚੋਣ ਜਿਹੜੀ ਸੀ ਲੜੀ ਸੀ। ਹਰੇਕ ਪਿੰਡ ਦੇ ਵਿੱਚ ਕੋਈ ਨਾ ਕੋਈ ਐਮਐਲਏ ਜਾਂ ਕੋਈ ਨਾ ਕੋਈ ਕੈਬਨਿਟ ਦਾ ਵਜ਼ੀਰ ਬੈਠਾ ਸੀ, ਜਿਹਦੇ ਕਰਕੇ ਇਹ ਲੀਡ ਵਧੀ ਸੀ। ਇਸ ਵੇਲੇ ਸਮੀਕਰਨ ਬਦਲ ਗਏ ਨੇ। ਇਸ ਵੇਲੇ ਤੁਸੀਂ ਆਪਣੇ ਹਲਕੇ ਨੂੰ ਜਾਂ ਗੁਰਦਾਸਪੁਰ ਜ਼ਿਲ੍ਹੇ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ ਕਿ ਮੈਚ ਫਸਵਾਂ ਹੋਏਗਾ ਜਾਂ ਮੈਚ ਅਸੀਂ ਜਿੱਤ ਸਕਦੇ ਹਾਂ?
ਦੇਖੋ ਜੀ, ਗੱਲ ਇਹ ਹੈ ਕਿ ਜਿਹੜੇ ਪਹਿਲੀ ਗੱਲ ਤਾਂ ਡਿਪੈਂਡ ਕਰਦਾ ਕੈਂਡੀਡੇਟ ਤੇ। ਕਾਂਗਰਸ ਪਾਰਟੀ ਦੇ ਸਾਡੇ ਜਿਹੜੇ ਕੈਂਡੀਡੇਟ ਨੇ ਸੁਨੀਲ ਜਾਖੜ ਜੀ, ਦੇਖੋ ਅਸੀਂ ਸਾਰਾ ਬਚਪਨ ਇਸ ਸਿਆਸਤ 'ਚ ਕੱਢਿਆ। ਜਿਹੜੀ ਇਹਨਾਂ ਦਾ ਵਜੂਦ ਹੈ, ਦੇਖੋ ਐਮਪੀ ਅੱਗੇ ਵੀ ਬਣਦੇ ਰਹੇ ਆ, ਪਰ ਮੈਂ ਫਤਿਹਗੜ੍ਹ ਚੂੜੀਆਂ ਦੀ ਗੱਲ ਕਰਾਂ ਤੇ ਜਿੱਤਣ ਤੋਂ ਬਾਅਦ ਨਾ ਤੇ ਕਦੀ ਖੰਨਾ ਸਾਹਿਬ ਵੜੇ ਸੀ, ਨਾ ਮੈਂ ਕਿਸੇ ਹੋਰ ਦਾ ਨਾਂ ਲੈਣਾ ਨਹੀਂ ਚਾਹੁੰਦਾ ਕਿਉਂਕਿ ਕੋਈ ਐਮਪੀ ਸਾਨੂੰ ਕਦੀ ਆਇਆ ਹੀ ਨਹੀਂ। ਸਾਲ ਸਵਾ ਸਾਲ ਜਿੰਨਾ ਵੀ ਟਰਮ ਹੋਈ ਹੈ ਜਾਖੜ ਸਾਹਿਬ ਦੀ।
ਕਿ ਤੁਸੀਂ ਨਾਂ ਲੈ ਸਕਦੇ ਹੋ ਕਿਉਂਕਿ ਉਹਦੇ ਦੌਰਾਨ ਕਾਂਗਰਸ ਦੇ ਕੋਲ ਵੀ ਐਮਪੀਸ਼ਿਪ ਆਈ ਹੈ।
ਮੈਂ ਉਹੀ ਕਿਹਾ ਜੀ, ਜਿੰਨੇ ਵੀ ਐਮਪੀਸ ਆਏ ਨੇ, ਆਪਾਂ ਤੇ ਹਰ ਪਾਰਟੀ ਦੇ ਐਮਪੀਸ ਦੀ ਗੱਲ ਕਰਤੀ ਕਿ ਫਤਿਹਗੜ੍ਹ ਚੂੜੀਆਂ ਦੀ ਜੇ ਅਸੀਂ ਗੱਲ ਕਰੀਏ ਤੇ ਉਸ ਹਲਕੇ ਨੂੰ ਕੋਈ ਬਾਅਦ ਦੇ ਵਿੱਚ ਵੇਖਣ ਵੀ ਨਹੀਂ ਆਇਆ ਕਿ ਉੱਥੇ ਕੋਈ ਹੈਗਾ ਕਿ ਨਹੀਂ ਹੈਗਾ। ਔਰ ਜਾਖੜ ਸਾਹਿਬ ਦੀ ਜੋ ਕਾਬਲੀਅਤ ਹੈ ਉਹ ਇਸੇ ਚੀਜ਼ ਤੇ ਹੀ ਹੈ ਕਿ ਵੇਖੋ ਜੀ, ਸਾਲ ਦੇ ਵਿੱਚ, ਸਵਾ ਸਾਲ 'ਚ ਉਹਨਾਂ ਨੇ ਕਾਫੀ ਕੁਝ ਸਾਡੇ ਫਤਿਹਗੜ੍ਹ ਚੂੜੀਆਂ ਨੂੰ ਆਪਣੇ ਐਮਪੀ ਲੈਂਡ ਫੰਡ ਤੋਂ ਦਿੱਤਾ, ਪਲੱਸ ਉਹਨਾਂ ਦੀ ਵਿਜ਼ਿਟਸ ਵੀ ਬਹੁਤ ਹੋਈਆਂ। ਹੁਣ ਜਿਹੜਾ ਮਾਰਜਨ ਦੀ ਤੁਸੀਂ ਗੱਲ ਕੀਤੀ ਹੈ ਜੀ, ਸਾਡਾ ਐਮਐਲਏ ਵਿਧਾਨ ਸਭਾ ਦਾ ਮਾਰਜਨ ਔਰ ਐਮਪੀ ਦਾ ਮਾਰਜਨ ਹੈ, ਉਹਦਾ ਡਿਫਰੈਂਸ ਪੈਣ ਦਾ ਕਾਰਨ ਇਹ ਸੀਗਾ ਕਿ ਅਸੀਂ 10 ਸਾਲ ਜਿਨ੍ਹਾਂ ਨੇ ਰਾਜ ਕੀਤਾ ਪਹਿਲਾਂ, ਉਹਨਾਂ ਦੇ ਸਾਰੇ ਵੇਖੋ ਲੋਕ ਕੰਮਾਂ ਦੇ ਬੱਝੇ ਹੁੰਦੇ ਆ। ਲੋਕਾਂ ਨੇ ਕੰਮ ਵੇਖੇ, ਕਿਸੇ ਨੂੰ ਜਚੇ, ਕਿਸੇ ਨੂੰ ਨਹੀਂ ਜਚੇ, ਉਹਨਾਂ ਨੂੰ ਇੱਕ ਧੱਕਾ ਲੱਗਾ, ਬੈਕ ਫੁੱਟ ਤੇ ਸੁੱਟਿਆ। ਔਰ ਸਾਡੇ ਬਾਜਵਾ ਸਾਹਿਬ ਦੀ ਜਿਹੜੀ ਭਲਮਾਨਸੀ ਹੈ, ਉਹਨਾਂ ਦਾ ਵਰਕਿੰਗ ਸਟਾਈਲ ਹੈ, ਉਹ ਤੋਂ ਲੋਕਾਂ ਨੇ 6 ਮਹੀਨਿਆਂ 'ਚ ਜੱਜ ਕਰ ਲਿਆ ਕਿ ਆਪਾਂ ਇੱਕ ਵਧੀਆ ਦਿਸ਼ਾ ਵੱਲ ਜਾ ਰਹੇ ਹਾਂ। ਠੀਕ ਹੈ, ਇੱਕ ਵਧੀਆ ਲੀਡਰ ਦੀ ਚੋਣ ਕਰ ਚੁੱਕੇ ਹਾਂ। ਜੇ ਅੱਜ ਉਹ ਤਾਕਤ 'ਚ ਨੇ, ਉਸ ਤਾਕਤ ਦੀ ਬਦੌਲਤ ਆਪਾਂ 33,000 ਦੀ ਲੀਡ ਲਈ। ਠੀਕ ਹੈ ਜੀ, ਹੁਣ ਜਿਹੜਾ ਫਰਦਰ ਸਮੀਕਰਨ ਹੈ, ਅਸੀਂ ਬਹੁਤ ਵਧੀਆ ਜਿੱਤਾਂਗੇ।
ਕਿੰਨੀ ਲੀਡ ਬਰਕਰਾਰ ਰਹੇਗੀ, ਵਧੇਗੀ ਜਾਂ ਡਾਊਨ ਜਾਣ ਦੇ ਚਾਂਸ?
ਨਹੀਂ ਜੀ, ਸਾਡੀ ਲੀਡ ਬਰਕਰਾਰ ਰਹੇਗੀ। ਸਾਨੂੰ ਤੇ ਪੂਰੀ ਆਸ ਹੈ ਕਿ ਅਸੀਂ ਵਧਾਵਾਂਗੇ। ਬਾਕੀ ਜਨਤਾ
ਮੈਚ ਅਗਰ ਫਸਵਾਂ ਕਹਿ ਰਹੇ ਹਾਂ ਕਿ ਹੈਗਾ ਹੈ, ਆਪਾਂ ਥੋੜ੍ਹੇ ਜਿਹੇ ਅਗਰ ਅੰਕੜਿਆਂ ਤੇ ਝਾਤੀ ਮਾਰੀਏ ਤਾਂ ਜਿਹੜੀ ਬੈਲਟ ਪਠਾਨਕੋਟ ਦੀ ਹੈ, ਦੀਨਾਨਗਰ ਦੀ ਹੈ, ਉੱਥੇ ਬੀਜੇਪੀ ਸਟਰੋਂਗ ਹੈ। ਅਗਰ ਇਸ ਪਾਸੇ ਨੂੰ ਥੋੜ੍ਹਾ ਜਿਹਾ ਆ ਜਾਈਏ ਤੇ ਇੱਥੇ ਆ ਕੇ ਕਾਂਗਰਸ ਜਿਹੜੀ ਸਟਰੋਂਗ ਹੋਣੀ ਸ਼ੁਰੂ ਹੋ ਜਾਂਦੀ। ਪਿੰਡਾਂ ਦੀ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਬਹੁਤ ਸਾਰੇ ਐਸੇ ਅਕਾਲੀ ਦਲ ਦੇ ਲੀਡਰ ਸੀ ਜਿਹੜੇ ਪਹਿਲਾਂ ਆਰਾਮ ਫਰਮਾ ਰਹੇ ਸੀਗੇ, ਲੇਕਿਨ ਹੁਣ ਉਹ ਵੀ ਐਕਟਿਵ ਹੋ ਚੁੱਕੇ ਨੇ। ਅਜੇ ਉਹਨਾਂ ਦਾ ਲੀਡਰ ਬੇਸ਼ੱਕ ਕੋਈ ਅਨਾਉਂਸ ਨਹੀਂ ਹੋਇਆ, ਪਰ ਉਹਦੇ ਬਾਵਜੂਦ ਕੰਪੇਨਿੰਗ ਸਟਾਰਟ ਹੈ, ਯਾਨੀ ਕਿ ਬੀਜੇਪੀ ਔਰ ਅਕਾਲੀ ਦਲ ਵੱਲੋਂ ਕੰਮ ਸ਼ੁਰੂ ਆ, ਮੀਟਿੰਗਾਂ ਸ਼ੁਰੂ ਨੇ। ਤਾਂ ਆਪਾਂ ਇਸ ਵਾਰ ਦੀ ਜਿਹੜੀ ਲੜਾਈ ਹੈ ਉਹਨੂੰ ਫਸਵੀਂ ਕਹਿ ਸਕਦੇ, ਕੋਈ ਵੀ ਢਿੱਲ ਮੱਠ ਜਿਹੜੀ ਨੁਕਸਾਨ ਕਰ ਸਕਦੀ ਕਾਂਗਰਸ ਦਾ?
ਦੇਖੋ ਜੀ, ਜਿਹੜੀ ਰਾਜਨੀਤਿਕ ਜੰਗ ਹੋਏ ਚਾਹੇ ਕੋਈ ਵੀ ਜੰਗ ਹੋਏ, ਉਹਦੇ 'ਚ ਢਿੱਲ ਮੱਠ ਤੇ ਚਾਹੀਦੀ ਨਹੀਂ, ਠੀਕ ਹੈ ਨਾ ਜੀ। ਔਰ ਜਿਹੜਾ ਜਰਨੈਲ ਹੈ ਉਹ ਚੰਗਾ ਹੋਣਾ ਚਾਹੀਦਾ। ਸਾਡਾ ਤੇ ਹਲਕੇ ਦੀ ਨੁਮਾਇੰਦਗੀ ਜਿਹੜੇ ਕਰ ਰਹੇ ਨੇ ਉਹ ਵੀ ਜਰਨੈਲ ਚੰਗੇ ਨੇ, ਤੇ ਜਿਹੜੇ ਸਾਨੂੰ ਲੋਕ ਸਭਾ ਵਾਸਤੇ ਮਿਲੇ ਨੇ ਉਹ ਵੀ ਜਰਨੈਲ ਚੰਗੇ।
ਬੀਜੇਪੀ ਨੂੰ ਕੈਂਡੀਡੇਟ ਕਿਉਂ ਨਹੀਂ ਮਿਲਦਾ ਪਿਆ ਤੁਹਾਡੇ ਮੁਤਾਬਕ?
ਲੱਗਦਾ ਹੈ ਉਹਨਾਂ ਨੂੰ ਥੋੜ੍ਹਾ ਜਿਹਾ ਅੰਦਰੋਂ ਡਰ ਹੈ, ਜਾਖੜ ਸਾਹਿਬ ਦਾ ਮੁਕਾਬਲਾ ਕਰਨ ਵਾਸਤੇ ਥੋੜ੍ਹਾ ਡਰ ਲੱਗ ਰਿਹਾ ਉਹਨਾਂ ਨੂੰ।
ਬੇਦਾਗ ਛਵੀ ਹੈ ਇਸ ਕਰਕੇ।
ਬਸ ਜੀ, ਬਿਲਕੁਲ ਜੀ, ਇੰਟੈਲੀਜੈਂਟ ਪਰਸਨ ਨੇ ਜੀ, ਤੱਥਾਂ ਦੇ ਆਧਾਰ ਤੇ ਗੱਲ ਕਰਦੇ ਨੇ, ਫੇਕ ਗੱਲ ਕੋਈ ਨਹੀਂ ਆ।
ਕਾਂਗਰਸ ਪਾਰਟੀ ਦਾ ਦਾਅਵਾ ਹੈ ਕਿ ਸੁਨੀਲ ਜਾਖੜ ਦੇ ਮੁਕਾਬਲੇ ਬੀਜੇਪੀ ਦੇ ਕੋਲ ਕੋਈ ਕੈਂਡੀਡੇਟ ਖੜਨ ਨੂੰ ਤਿਆਰ ਨਹੀਂ ਹੈ, ਕਿਉਂਕਿ ਇੱਕ ਬੇਦਾਗ ਛਵੀ ਹੈ, ਤੱਥਾਂ ਦੇ ਆਧਾਰ ਤੇ ਗੱਲ ਕਰਦੇ ਆ। ਪੰਜਾਬ ਦੇ ਮੁੱਦੇ ਲੋਕ ਸਭਾ ਦੇ ਵਿੱਚ ਬੜੇ ਜ਼ੋਰ ਸ਼ੋਰ ਨਾਲ ਉਠਾਉਂਦੇ ਨੇ ਔਰ ਪਿਛਲੇ ਕੁਝ ਸਮੇਂ ਦੀ ਜਿਹੜੀ 1 ਸਾਲ 4 ਮਹੀਨੇ ਦੀ ਉਹਨਾਂ ਦੀ ਕਾਰਗੁਜ਼ਾਰੀ ਹੈ ਉਹ ਕਾਬਲੇ ਤਾਰੀਫ ਹੈ। ਔਰ ਇਹ ਵੀ ਇਹਨਾਂ ਦਾ ਕਹਿਣਾ ਹੈਗਾ ਕਾਂਗਰਸ ਪਾਰਟੀ ਦਾ ਕਿ ਇਸ ਵੇਲੇ ਪੂਰੇ ਜਿਹੜੀ ਹਲਕੇ ਦੀ ਕਾਂਗਰਸ ਹੈ ਉਹ ਇਕਮੁੱਠ ਹੈ ਔਰ ਬਹੁਤ ਵੱਡੀ ਲੀਡ ਦੇ ਨਾਲ ਸੁਨੀਲ ਜਾਖੜ ਨੂੰ ਇਹ ਸੀਟ ਜਿਹੜੀ ਜਿਤਾਉਣਗੇ। NRI media ਦੇ ਲਈ ਰਸ਼ਪਾਲ ਸਿੰਘ, ਬਟਾਲਾ।